ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਸੂਤਰਾਂ ਦੇ ਹਵਾਲੇ ਤੋਂ ਬੜੀ ਵੱਡੀ, ਅਹਿਮ ਅਤੇ ਦਿਲ ਨੂੰ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਅੱਜ ਸਵੇਰੇ 5 ਵਜੇ Mohali ਸੋਹਾਣਾ ਬਲਾਕ ਦੇ ਵਿੱਚ ਬਹੁ ਮੰਜ਼ਲੀ ਇਮਾਰਤ ਮਿੰਟਾਂ ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਗਈ। ਵਿੱਚ ਜਿਮ ਹਾਲ ਵੀ ਦੱਸਿਆ ਜਾ ਰਿਹਾ ਹੈ। ਸੂਤਰਾਂ ਦੇ ਹਵਾਲੇ ਤੋਂ ਹੁਣ ਪਤਾ ਲੱਗਿਆ ਹੈ ਕਿ ਉਸ ਜਿਮ ਦੇ ਵਿੱਚ ਜਿਹੜੇ 10 ਜਿਹੜੇ ਸਵੇਰੇ ਜਿਮ ਕਰਨ ਜਾਂਦੇ ਨੇ ਕਸਰਤ, ਉਹ ਲੋਕ ਵਿੱਚ ਫਸੇ ਹੋਏ ਨੇ ਉਸ ਮਲਬੇ ਦੇ ਵਿੱਚ। ਇਧਰ ਐਨਡੀਏ ਅਤੇ ਜਿੰਨੀਆਂ ਵੀ ਸੁਰੱਖਿਆ ਕਰਮਚਾਰੀ ਨੇ, ਉਹ ਉਸ ਮੌਕੇ ਤੇ ਪਹੁੰਚ ਚੁੱਕੇ ਨੇ। ਮਾਲਵਿੰਦਰ ਕੰਗ, ਇਧਰ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸਾਰੀਆਂ ਹੀ ਏਜੰਸੀਆਂ ਨੂੰ ਜਿਹੜੀ ਸੂਚਨਾ ਦੇ ਦਿੱਤੀ ਹੈ ਕਿ ਫੌਰੀ ਜਾ ਕੇ ਇਸ ਮਸਲੇ ਦਾ ਸਮਾਧਾਨ ਕੀਤਾ ਜਾਵੇ, ਜਿੰਨੇ ਵੀ ਲੋਕ ਬਚ ਸਕਦੇ ਨੇ ਉਹਨਾਂ ਨੂੰ ਬਚਾਇਆ ਜਾਵੇ। ਦੂਸਰੇ ਪਾਸੇ ਉਹਨਾਂ ਨੇ ਜਿਹੜੇ ਲੋਕ ਇਸ ਦੁਨੀਆ ਤੋਂ ਗਏ ਚਲੇ ਨੇ, ਉਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਵੀ ਕੀਤਾ ਹੈ। ਸੋਸ਼ਲ ਮੀਡੀਆ ਐਕਸ ਤੇ ਪੋਸਟ ਪਾ ਦਿੱਤੀ ਗਈ ਹੈ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ। ਉਧਰ ਮਾਲਵਿੰਦਰ ਕੰਗ, ਚਰਨਜੀਤ ਸਿੰਘ ਚੰਨੀ ਅਤੇ ਹੋਰ ਹੀ ਅਨੇਕਾਂ ਜਿੰਨੇ ਵੀ ਪੋਲੀਟੀਕਲ ਮਾਹਿਰ ਨੇ ਜਾਂ ਸਿਆਸੀ ਆਗੂ ਨੇ, ਉਹਨਾਂ ਨੇ ਵੀ ਸ਼ਮੂਲੀਅਤ ਕੀਤੀ ਹੈ। ਇਸ ਜਗ੍ਹਾ ਤੇ ਮੌਕੇ ਤੇ ਪਹੁੰਚ ਕੇ ਇਸ ਮਲਬੇ ਦਾ ਜਾਇਜ਼ਾ ਲਿਆ ਗਿਆ ਅਤੇ ਸਾਰੀਆਂ ਹੀ ਸੁਰੱਖਿਆ ਏਜੰਸੀਆਂ ਨੂੰ ਵਾਰਨ ਕਰ ਦਿੱਤਾ ਕਿ ਜਲਦੀ ਤੋਂ ਜਲਦੀ ਇਹ ਮਲਬੇ ਦੇ ਵਿੱਚੋਂ ਲੋਕ ਜਿਹੜੇ ਦੱਬੇ ਹੋਏ ਨੇ, ਉਹਨਾਂ ਨੂੰ ਕੱਢਿਆ ਜਾਵੇ ਅਤੇ ਉਹ ਪਤਾ ਲੱਗਿਆ ਜਾਵੇ ਉਹ ਸਹੀ ਨੇ ਕਿ ਜਾਂ ਇਸ ਦੁਨੀਆ ਤੋਂ ਚਲੇ ਗਏ ਨੇ। ਯਾਨੀ ਕਿ ਸਵੇਰ ਨਾਲ ਹੀ ਸੋਹਾਣਾ ਸਾਹਿਬਜ਼ਾਦਾ ਅਜੀਤ ਨਗਰ ਦੇ ਨੇੜੇ ਵੱਡਾ ਜਿਹੜਾ ਹੈ ਇੱਕ ਧਮਾਕਾ ਦੇਖਣ ਨੂੰ ਮਿਲਿਆ। ਬਹੁ ਮੰਜ਼ਲੀ ਇਮਾਰਤ ਮਿੰਟਾਂ ਸਕਿੰਟਾਂ ਦੇ ਵਿੱਚ ਢਹਿ ਢੇਰੀ ਹੋ ਗਈ। ਇਸ ਨੂੰ ਲੈ ਕੇ ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ, ਉਧਰ ਸਾਰੀਆਂ ਹੀ ਸਿਆਸੀ ਪਾਰਟੀਆਂ ਨੇ ਖਦਸ਼ਾ ਪ੍ਰਗਟ ਕੀਤਾ ਹੈ ਕਿ ਸਾਨੂੰ ਬੜਾ ਦੁੱਖ ਹੈ। ਹੁਣ ਪਤਾ ਲਗਾਇਆ ਜਾਵੇਗਾ ਕਿ ਆਖਰਕਾਰ ਕੀ ਇਹ ਬਿਲਡਿੰਗ ਪੁਰਾਣੀ ਸੀ ਜਾਂ ਕੋਈ ਭੁਚਾਲ ਦਾ ਝਟਕਾ ਲੱਗਿਆ ਹੈ ਜਾਂ ਕੋਈ ਵੈਸੇ ਹੀ ਮਟੀਰੀਅਲ ਜਿਹੜਾ ਹੈ ਇਸ ਬਿਲਡਿੰਗ ਦੇ ਵਿੱਚ ਗਲਤ ਲੱਗਿਆ ਹੋਇਆ ਸੀ। ਸੂਤਰ ਦੱਸਦੇ ਨੇ ਕਿ ਬਿਲਡਿੰਗ ਤੇ ਹਾਲੇ ਕੁਝ ਸਾਲ ਹੀ ਪਹਿਲਾਂ ਬਣੀ ਸੀ, ਅਚਾਨਕ ਇਹ ਬਿਲਡਿੰਗ ਢਹਿ ਢੇਰੀ ਮਿੰਟਾਂ ਤੇ ਸਕਿੰਟਾਂ ਵਿੱਚ ਕਿਵੇਂ ਹੋ ਗਈ, ਢਹਿ ਢੇਰੀ ਕਿਵੇਂ ਹੋ ਗਈ? ਦੱਸਿਆ ਜਾ ਰਿਹਾ ਹੈ ਕਿ ਮਲਬੇ ਦੇ ਵਿੱਚ 10 ਲੋਕਾਂ ਦੇ ਨੱਪੇ ਜਾਣ ਦਾ ਖਦਸ਼ਾ ਹੈ। ਧੰਨਵਾਦ।